ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਸੁਖਵਿੰਦਰ ਸਿੰਘ ਗਿੱਲ। ਦੋਸਤੋ, ਅਸੀਂ ਜੜੀ ਬੂਟੀਆਂ ਅਤੇ ਭਸਮਾਂ ਤੋਂ ਬਹੁਤ ਹੀ ਲਾਜਵਾਬ, ਵਧੀਆ ਪੁਰਾਤਨ ਅਤੇ ਸਟੀਕ ਫਾਰਮੂਲੇ ਤਿਆਰ ਕੀਤੇ ਹੋਏ ਨੇ। ਕਿਸੇ ਵੀਰ ਨੂੰ ਵੀ ਧਾਤ, ਸ਼ੀਘਰਪਤਨ ਜਾਂ ਕਿਸੇ ਕਿਸਮ ਦੀ ਮਰਦਾਨਾ ਕਮਜ਼ੋਰੀ ਆ, ਤਾਂ ਤੁਸੀਂ ਮੇਰੇ ਤੋਂ ਆਪਣੀ ਪ੍ਰਕਿਰਤੀ ਦੇ ਹਿਸਾਬ ਨਾਲ ਦਵਾਈ ਲੈ ਕੇ ਆਪਣਾ ਇਲਾਜ ਕਰਾ ਸਕਦੇ ਹੋ। ਜੇ ਕੋਈ ਵੀਰ ਦੂਰ ਕਰਕੇ ਪਹੁੰਚ ਨਹੀਂ ਸਕਦਾ, ਤਾਂ ਉਹਨੂੰ WhatsApp ਤੇ ਮੈਸੇਜ ਕਰੇ, ਮੈਂ ਫੋਨ ਦੇ ਜ਼ਰੀਏ ਤੁਹਾਡੀ ਪ੍ਰਕਿਰਤੀ ਜਾਣ ਕੇ ਤੁਹਾਨੂੰ ਬਹੁਤ ਵਧੀਆ ਦਵਾਈ ਭੇਜਾਂਗਾ। ਦੋਸਤੋ, erectiledysfunction ਜਾਂ ਪ੍ਰੀ ਮੈਚੁਰ ਇਜੈਕੂਲੇਸ਼ਨ ਨੂੰ ਹਊਆ ਸਮਝ ਕੇ ਘਬਰਾਉਣ ਦੀ ਲੋੜ ਨਹੀਂ। ਐਸੀ ਕੋਈ ਮਰਜ਼ ਨਹੀਂ ਜਾਂ ਐਸੀ ਕੋਈ ਬਿਮਾਰੀ ਨਹੀਂ ਜਿਹਦਾ ਆਯੁਰਵੈਦ ਦੇ ਵਿੱਚ ਇਲਾਜ ਨਹੀਂ ਹੁੰਦਾ। ਇਸ ਲਈ ਆਯੁਰਵੈਦ ਨਾਲ ਜੁੜੋ। ਦਵਾਈ ਲੈਣ ਲਈ ਮੇਰਾ ਫੋਨ ਨੰਬਰ ਨੋਟ ਕਰ ਲਓ, 9914507779, 99145 07779। ਦੋਸਤੋ, ਅਸੀਂ ਦਵਾਈਆਂ ਵਿੱਚ ਪਾਉਣ ਲਈ ਭਸਮਾਂ, ਪਿਸ਼ਟੀਆਂ ਅਤੇ ਰਸਾਇਣਾਂ ਆਪ ਹੀ ਤਿਆਰ ਕਰਦੇ ਹਾਂ। ਕੋਈ ਵੀ ਚੀਜ਼ ਬਾਜ਼ਾਰੂ ਨਹੀਂ ਹੁੰਦੀ, ਕਿਸੇ ਦੀ ਕਿਸਮ ਦੀ ਅਸੀਂ ਕੰਪਨੀ ਚੀਜ਼ ਨਹੀਂ ਵਰਤਦੇ। ਇਸ ਲਈ ਇੱਕ ਵਾਰੀ ਜ਼ਰੂਰ ਦਵਾਈ ਲੈ ਕੇ ਦੇਖੋ, ਬਹੁਤ ਵਧੀਆ ਦਵਾਈ ਆ। ਦਵਾਈ ਲੈਣ ਲਈ ਮੈਨੂੰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ।